ਬਨੂੜ ਵਾਸੀਆਂ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਇਸ ਸੌਗਾਤ ਦੀ ਉਡੀਕ ਬਨੂੜ ਦੇ ਲੋਕ ਕਾਫੀ ਸਮੇਂ ਤੋਂ ਕਰ ਰਹੇ ਸੀ। ਉਹ ਮੰਗ ਅੱਜ ਆਖਰਕਾਰ ਪੂਰੀ ਹੋ ਗਈ ਹੈ। ਬਨੂੜ ਵਿੱਚ ਮੌਜੂਦਾ ਸਬ ਤਹਿਸੀਲ ਨੂੰ ਅਪਗ੍ਰੇਡ ਕਰਕੇ ਹੁਣ ਇੱਕ ਵੱਡਾ ਪ੍ਰਸ਼ਾਸਨਿਕ ਫੈਸਲਾ ਲਿਆ ਗਿਆ ਹੈ। ਇਸ ਸਬ ਤਹਿਸੀਲ ਦੇ ਅਧੀਨ 2 ਕਾਨੂੰਗੋ ਸਰਕਲ, 14 ਪਟਵਾਰ ਸਰਕਲ ਅਤੇ ਕੁੱਲ 40 ਪਿੰਡ ਸ਼ਾਮਲ ਕੀਤੇ ਗਏ ਹਨ। 40 ਪਿੰਡਾਂ ਦੇ ਲੋਕਾਂ ਨੂੰ ਲੰਬੇ ਸਮੇਂ ਤੋਂ ਪ੍ਰਸ਼ਾਸਨਿਕ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਛੋਟੇ-ਛੋਟੇ ਕੰਮਾਂ ਲਈ ਕਦੇ ਮੋਹਾਲੀ, ਕਦੇ ਪਟਿਆਲਾ, ਕਦੇ ਹੋਰ ਜ਼ਿਲ੍ਹਿਆਂ ਦੇ ਚੱਕਰ ਲਾਉਣੇ ਪੈਂਦੇ ਸੀ। ਅੱਜ ਕੈਬਨਿਟ ਮੀਟਿੰਗ ਵਿੱਚ ਇਸ ਸਮੱਸਿਆ ਦਾ ਠੋਸ ਹੱਲ ਕੱਢਿਆ ਗਿਆ। ਇਸ ਮੌਕੇ ਹਲਕਾ ਰਾਜਪੁਰਾ ਤੋਂ ਵਿਧਾਇਕ ਮੈਡਮ ਨੀਨਾ ਮਿੱਤਲ ਨੇ ਕਿਹਾ, ਸਭ ਤੋਂ ਪਹਿਲਾਂ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਦਿਲੋਂ ਧੰਨਵਾਦ ਕਰਦੀ ਹਾਂ। ਮੈਂ ਕੁਝ ਦਿਨ ਪਹਿਲਾਂ ਹੀ ਮੁੱਖ ਮੰਤਰੀ ਸਾਹਿਬ ਅਤੇ ਅਰਵਿੰਦ ਕੇਜਰੀਵਾਲ ਜੀ ਨੂੰ ਮਿਲੀ ਸੀ। ਉਹਨਾਂ ਨੇ ਮੈਨੂੰ ਇੱਕੋ ਗੱਲ ਕਹੀ ਸੀ, ਇਸ ਸਾਲ ਵਿੱਚ ਤੁਹਾਡੀ ਇਹ ਮੰਗ ਜ਼ਰੂਰ ਪੂਰੀ ਹੋਏਗੀ, ਤੇ ਅੱਜ ਉਹ ਵਾਅਦਾ ਪੂਰਾ ਹੋਇਆ। ਮੈਂ ਬਨੂੜ ਵਾਸੀਆਂ ਦਾ ਵੀ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕੀਤਾ ਤੇ ਮੈਨੂੰ ਇਸ ਯੋਗ ਬਣਾਇਆ ਕਿ ਮੈਂ ਉਹਨਾਂ ਦੀ ਆਵਾਜ਼ ਬਣ ਸਕਾਂ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਨਾਲ ਹੀ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰੀ ਇਸ ਮੰਗ ਤੇ ਅੱਜ ਪੂਰਾ ਕੀਤਾ ਮੰਗ ਨੂੰ। ਮੈਂ 10 ਦਿਨ ਪਹਿਲਾਂ ਹੀ ਸੀਐਮ ਸਾਹਿਬ ਨੂੰ ਮਿਲੀ ਸੀ, ਅਰਵਿੰਦ ਕੇਜਰੀਵਾਲ ਜੀ ਨੂੰ ਮਿਲੀ ਸੀ। ਉਹਨਾਂ ਨੇ ਮੈਨੂੰ ਇੱਕੋ ਹੀ ਵਾਅਦਾ ਕੀਤਾ ਸੀ ਕਿ ਇਸੇ ਸਾਲ ਦੇ ਵਿੱਚ ਵਿੱਚ ਅਸੀਂ ਤੁਹਾਡੀ ਇਹ ਮੰਗ ਪੂਰੀ ਕਰਾਂਗੇ। ਫਿਰ ਮੈਂ ਦੂਸਰਾ ਧੰਨਵਾਦ ਕਰਦੀ ਹਾਂ ਬਨੂੜ ਵਾਸੀਆਂ ਦਾ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕੀਤਾ, ਮੈਨੂੰ ਇਸ ਕਾਬਿਲ ਬਣਾਇਆ ਕਿ ਮੈਂ ਉਹਨਾਂ ਦੀ ਮੰਗ ਪੂਰੀ ਕਰ ਸਕਾਂ। ਕਿਉਂਕਿ ਜਦੋਂ 22 ਦੇ ਇਲੈਕਸ਼ਨਾਂ ਵੇਲੇ ਰੋਡ ਸ਼ੋਅ ਹੋਇਆ ਸੀਗਾ ਤਾਂ ਸੀਐਮ ਸਾਹਿਬ ਆਏ ਸੀ, ਤਾਂ ਬਨੂੜ ਵਾਸੀਆਂ ਨੇ ਇੱਕ ਇਹੀ ਮੰਗ ਮੰਗੀ ਸੀ ਔਰ ਸੀਐਮ ਸਾਹਿਬ ਨੇ ਬੰਨੋ ਮਾਈ ਦੇ ਮੰਦਿਰ ਕੋਲੇ ਖੜ੍ਹ ਕੇ ਕਿਹਾ ਸੀਗਾ ਕਿ ਇਹ ਤੁਹਾਡੀ ਮੰਗ ਅਸੀਂ ਜ਼ਰੂਰ ਪੂਰੀ ਕਰਾਂਗੇ। ਅੱਜ ਉਹ ਮੰਗ ਪੂਰੀ ਹੋਈ ਹੈ। ਅੱਜ ਬਨੂੜ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ, ਕਿਉਂਕਿ ਲੋਕ ਸਾਡੇ ਕੋਲੇ ਆਉਂਦੇ ਹੁੰਦੇ ਸੀਗੇ, ਪੁਲਿਸ ਲਈ ਪਟਿਆਲੇ ਜਾਣਾ ਪੈਂਦਾ ਸੀ, ਪ੍ਰਸ਼ਾਸਨਿਕ ਕੰਮ ਹੈ ਤਾਂ ਮੋਹਾਲੀ ਜਾਣਾ ਪੈਂਦਾ ਸੀ, ਬੜੇ ਪਰੇਸ਼ਾਨ ਹੁੰਦੇ ਸੀਗੇ। ਤਾਂ ਉਦੋਂ ਮੈਂ ਵੀ ਕਸਮ ਖਾਧੀ ਸੀ ਕਿ ਤੁਹਾਡੀ ਇਹ ਮੰਗ ਨੂੰ ਮੈਂ ਜ਼ਰੂਰ ਪੂਰਾ ਕਰੂੰਗੀ। ਅੱਜ ਤੁਹਾਡੇ ਸਭ ਦੇ ਪਿਆਰ ਨਾਲ ਇਹ ਮੰਗ ਪੂਰੀ ਹੋਈ ਹੈ। ਹੁਣ ਬਨੂੜ ਵਿੱਚ DSP ਵੀ ਸਾਨੂੰ ਬਨੂੜ ਦੇ ਮਿਲਣਗੇ, SDM ਵੀ ਸਾਨੂੰ ਬਨੂੜ ਮਿਲਣਗੇ ਔਰ ਨਾਲ ਨਾਲ ਸਾਡਾ ਹਸਪੀਟਲ ਵੀ ਅਪਗ੍ਰੇਡ ਹੋਊਗਾ। ਤਾਂ ਮਤਲਬ ਬਨੂੜ ਵਾਸੀਆਂ ਨੂੰ ਹਰ ਸਹੂਲਤ ਮਿਲੂਗੀ, ਜਿਹੜੀ ਕਿ ਬਨੂੜ ਵਾਸੀ ਕਹਿੰਦੇ ਹੁੰਦੇ ਸੀ ਜੀ ਕਿ ਬਨੂੜ ਨੂੰ ਕੋਈ ਨਹੀਂ ਦੇਖਦਾ, ਬਨੂੜ ਨੂੰ ਸਾਈਡ ਤੇ ਕੀਤਾ ਗਿਆ। ਪਰ ਮੈਂ ਇੱਕ ਗੱਲ ਕਹਿੰਦੀ ਸੀ, ਆਮ ਆਦਮੀ ਦੀ ਸਰਕਾਰ ਆਈ ਹੈ, ਆਮ ਲੋਕਾਂ ਦੀ ਸਰਕਾਰ ਹੈ, ਜਿਹੜੀ ਆਮ ਲੋਕਾਂ ਦੇ ਦਰਦ ਨੂੰ, ਦੁੱਖ ਤਕਲੀਫਾਂ ਨੂੰ ਸਮਝਦੀ ਹੈ ਔਰ ਆਮ ਲੋਕਾਂ ਦੇ ਕੰਮ ਕਰਦੀ ਹੈ। ਅੱਜ ਉਹ ਸਾਰਾ ਕੰਮ ਅਸੀਂ ਪੂਰਾ ਕੀਤਾ ਔਰ ਮੈਂ ਬਨੂੜ ਵਾਸੀਆਂ ਨੂੰ ਵਧਾਈ ਦਿੰਦੀ ਹਾਂ ਔਰ ਉਹਨਾਂ ਤੋਂ ਮੰਗ ਵੀ ਕਰਦੀ ਹਾਂ ਕਿ ਐਦਾਂ ਹੀ ਵਿਸ਼ਵਾਸ ਬਣਾਏ ਰੱਖਿਓ ਤੇ ਐਦਾਂ ਹੀ ਆਸ਼ੀਰਵਾਦ ਦਿੰਦੇ ਰਹੀਓ, ਤਾਂ ਕਿ ਮੈਂ ਹੋਰ ਸਪੀਡ ਨਾਲ ਕੰਮ ਕਰਾਂ। ਬਿਲਕੁਲ ਜੀ, ਬਹੁਤ ਵਧੀਆ ਆਫਿਸ ਬਣਾਵਾਂਗੇ, ਤਹਿਸੀਲ ਨਵੀਂ ਬਣਾਵਾਂਗੇ। ਤੇਪਲਾ ਰੋਡ ਤੇ ਸਾਡੀ ਲੋਕਲ ਬਾਡੀਜ਼ ਦੀ ਜਗ੍ਹਾ ਪਈ ਹੈ, ਉੱਥੇ ਵਧੀਆ ਆਫਿਸ ਬਣੇਗਾ। ਸਾਰਾ ਕੰਮ ਮੈਂ ਇਹੀ ਕਹਿੰਦੀ ਹਾਂ ਵੀ ਜਿਹੜਾ ਸਾਨੂੰ ਕਦੇ DSP ਦਾ ਕੰਮ ਹੈ ਤਾਂ ਕਿਤੇ ਜਾਓ, ਰਾਜਪੁਰੇ ਜਾਓ ਜੀ, ਜੇ SDM ਦਾ ਕੰਮ ਹੈ ਤਾਂ ਕੋਈ ਕਿਤੇ ਜਾਓ, ਕਿ ਪੁਲਿਸ ਦਾ ਕੰਮ ਹੈ ਤਾਂ ਪਟਿਆਲੇ ਜਾਓ। ਤਾਂ ਉਹਨਾਂ ਗੱਲਾਂ ਤੋਂ ਜਿਹੜੇ ਆਪਣੇ ਬਨੂੜ ਤੇ ਜਿਹੜੇ ਨਾਲ ਲੱਗਵੇਂ 40 ਪਿੰਡ ਹੈ ਜਿਹੜੇ ਮੁਹਾਲੀ ਚ ਆਉਂਦੇ ਆ, ਉਹਨਾਂ ਨੂੰ ਸਾਰਿਆਂ ਨੂੰ ਸਹੂਲਤ ਹੋ ਜੂਗੀ, ਹਰ ਕੰਮ ਉਹਨਾਂ ਦਾ ਇੱਥੇ ਹੀ ਹੋਊਗਾ। ਬਿਲਕੁਲ ਜੀ, ਦੇਖੋ ਜਦੋਂ ਬਨੂੜ 'ਚ ਤਹਿਸੀਲ ਆ ਗਈ, ਬਨੂੜ 'ਚ ਦੀ ਤਰੱਕੀ ਹੋ ਗਈ ਤਾਂ ਕਾਰੋਬਾਰ ਵੀ ਵਧੂਗਾ, ਹਰ ਕੰਮ ਵਧੂਗਾ, ਹਰ ਪਾਸੇ ਬਨੂੜ ਦੀ ਤਰੱਕੀ ਹੋਊਗੀ। ਔਰ ਇਹੀ ਮੇਰੀ ਇੱਕ ਇੱਛਾ ਸੀ, ਇਹੀ ਸੁਪਨਾ ਸੀ ਮੇਰਾ। ਬੰਨੋ ਮਾਈ ਤੋਂ ਆਸ਼ੀਰਵਾਦ ਲੈ ਕੇ ਮੈਂ ਚੱਲੀ ਸੀ ਕਿ ਹੇ ਬੰਨੋ ਮਾਈ, ਜਿਹੜਾ ਬਨੂੜ ਵਾਸੀ ਕਹਿੰਦੇ ਨੇ ਕਿ ਅਸੀਂ ਪਿੱਛੇ ਰਹਿ ਗਏ, ਸਾਡੇ ਵੱਲ ਕਿਸੇ ਨੇ ਦੇਖਿਆ ਨਹੀਂ ਹੈ, ਵੀ ਮੈਥੋਂ ਬਨੂੜ ਵਾਲਿਆਂ ਨੇ ਇਹ ਚੀਜ਼ ਮੰਗੀ ਹੈ, ਤਹਿਸੀਲ ਮੰਗੀ ਹੈ, ਮੈਨੂੰ ਹਿੰਮਤ ਦਈਓ, ਤਾਕਤ ਦਈਓ, ਮੈਂ ਮਿਹਨਤ ਕਰਕੇ ਇਹ ਕੰਮ ਕਰਵਾ ਸਕਾਂ। ਔਰ ਸਭ ਤੋਂ ਵੱਡਾ ਤਾਂ ਮੈਂ ਯੋਗਦਾਨ ਇਹੀ ਕਹੂੰਗੀ ਸਾਡੇ ਮਾਨਯੋਗ ਸੀਐਮ ਸਾਹਿਬ ਦਾ, ਜਿਨ੍ਹਾਂ ਨੇ ਮੇਰੀ ਇੱਕ ਇੱਕ ਲੈਟਰ ਤੇ, ਮੈਨੂੰ ਲੱਗਦਾ ਮੈਂ 4 ਸਾਲਾਂ 'ਚ ਪਤਾ ਨਹੀਂ ਕਿੰਨੇ ਕੁ ਲੈਟਰ ਲਿਖਤੇ ਹੋਣਗੇ, ਕਿੰਨੇ ਕੁ ਮੈਂ ਗੇੜੇ ਮਾਰੇ ਹੋਣਗੇ, ਤਾਂ ਸੀਐਮ ਸਾਹਿਬ ਨੇ ਮੇਰੀ ਇਸ ਮੰਗ ਨੂੰ ਪੂਰਾ ਕੀਤਾ।
ਇਸ ਮੌਕੇ ਮੈਡਮ ਨੀਨਾ ਮਿੱਤਲ ਨੇ ਵਿਰੋਧੀ ਪਾਰਟੀਆਂ ਤੇ ਤੰਜ ਕੱਸਦੇ ਹੋਏ ਉਹਨਾਂ ਨੂੰ ਕਿਹਾ, ਮੈਂ ਗੱਲਾਂ ਦਾ ਨਹੀਂ, ਕੰਮ ਦਾ ਜਵਾਬ ਦਿੰਦੀ ਹਾਂ। ਸਰਕਾਰੀ ਕੰਮਾਂ ਵਿੱਚ ਸਮਾਂ ਲੱਗਦਾ ਹੈ, ਪਰ ਜੋ ਵਾਅਦਾ ਕੀਤਾ ਉਹ 5 ਸਾਲਾਂ ਵਿੱਚ ਪੂਰਾ ਜ਼ਰੂਰ ਕਰਕੇ ਦਿਖਾਵਾਂਗੀ। ਆਓ ਸੁਣਦੇ ਹਾਂ ਮੈਡਮ ਨੇ ਵਿਰੋਧੀਆਂ ਬਾਰੇ ਹੋਰ ਕੀ ਕੁਝ ਕਿਹਾ।
ਦੇਖੋ, ਜਿਹੜੇ ਕੰਮ ਰਾਜਪੁਰੇ 'ਚ ਹੋ ਰਹੇ ਨੇ, ਜਿਹੜੇ ਅੱਜ ਤੱਕ ਨਹੀਂ ਹੋਏ ਸੀ, ਚਾਹੇ ਨਲਾਸ ਵਾਲਾ ਪੁਲ ਲਾ ਲਓ, ਚਾਹੇ ਹੋਰ ਜਿਹੜੇ ਪਾਣੀ ਦੀਆਂ ਪਾਈਪਾਂ ਪੈ ਰਹੀਆਂ, ਉਹ ਕ੍ਰੈਡਿਟ ਲੈਣ ਵਾਲਿਆਂ ਨੂੰ ਤਾਂ ਉਹਨਾਂ ਨੂੰ ਇੱਕ ਮੈਂ ਕਹੂੰਗੀ ਬਿਮਾਰੀ ਹੈ, ਉਹਨਾਂ ਨੇ ਤਾਂ ਇਹੀ ਕਹਿਣਾ ਜੀ ਇਹ ਤਾਂ ਅਸੀਂ ਕਰਾਇਆ। ਜਦੋਂ ਮੈਂ ਇੱਕ ਗੱਲ ਕਹਿੰਦੀ ਹਾਂ, ਜਦੋਂ ਤੁਹਾਡੀ ਸਰਕਾਰ 'ਚ ਨਹੀਂ ਤੁਹਾਡੀ ਕਿਸੇ ਨੇ ਸੁਣੀ ਤਾਂ ਹੁਣ ਕਿਹਦੇ ਹੋਣੇ ਸੀ? ਕੰਮ ਕਰ ਰਹੇ ਆ, ਇਹਦਾ ਕ੍ਰੈਡਿਟ ਮੈਂ ਨਹੀਂ ਲਵਾਂਗੀ, ਇਹ ਕ੍ਰੈਡਿਟ ਮੈਂ ਬਨੂੜ ਵਾਸੀਆਂ ਨੂੰ ਦੇਵਾਂਗੀ, ਜਿਹੜਾ ਉਹਨਾਂ ਦਾ ਪਿਆਰ ਤੇ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਸੀ।
ਮੈਡਮ, ਜ਼ਿਲ੍ਹੇ ਦੇ ਨੀਂਹ ਪੱਥਰ ਰੱਖਦੇ, ਜ਼ਿਲ੍ਹਾ ਤਾਂ ਬਣੂਗਾ ਰਾਜਪੁਰਾ ਨਾਲ।
ਕਰਦੇ ਆ, ਹੌਲੀ ਹੌਲੀ ਕਰਦੇ ਆ, ਸਟੈਪ ਵਾਈਜ਼ ਕਰਾਂਗੇ। ਪਰ ਮੈਂ ਇੱਕ ਗੱਲ ਕਹੂੰਗੀ, ਜਿਹੜੇ ਕਿ ਝੂਠੇ ਕ੍ਰੈਡਿਟ ਲੈਣ ਵਾਲੇ ਆ ਵੀ ਬਹੁਤ ਅੱਛਾ ਲੱਗਦੇ ਆ, ਤੁਸੀਂ ਕਦੇ ਫੇਸਬੁੱਕ ਤੇ ਲਾਈਵ ਹੋ ਜਾਂਦੇ ਹੋ, ਕਦੇ ਪ੍ਰੈਸ ਕਾਨਫਰੰਸਾਂ ਕਰਦੇ ਹੋ, ਕਰੋ ਤੁਸੀਂ ਜਿੰਨੀਆਂ ਕਰਨੀਆਂ ਕਰੋ, ਨਾ ਮੈਂ ਕਿਸੇ ਦਾ ਜਵਾਬ ਦੇਣਾ। ਬਸ ਮੈਂ ਇੱਕੋ ਹੀ ਗੱਲ ਕਹੂੰਗੀ, ਮੇਰੀ ਜਨਤਾ ਮੈਨੂੰ ਦੇਖਦੀ ਹੈ। ਹਾਂ, ਜੇ ਮੈਥੋਂ ਕੋਈ ਗਲਤੀ ਹੋਈ ਹੈ, ਮੇਰਾ ਗਲਤ ਕੰਮ ਹੈ, ਮੈਨੂੰ ਦੱਸੋ, ਮੈਂ ਸੁਧਾਰੂੰਗੀ, ਪਰ ਮੈਨੂੰ ਕੰਮ ਕਰ ਲੈਣ ਦਿਓ, ਮੇਰੇ ਕੰਮਾਂ 'ਚ ਰੁਕਾਵਟ ਨਾ ਪਾਓ।